ਦੇਸ਼ ਪੱਧਰ 'ਤੇ ਹੇਟਰ ਨਰਨ ਕਾਨੂੰਨ ਦੇ ਖਿਲਾਫ ਜਿੱਥੇ ਡਰਾਈਵਰਾਂ 'ਚ ਰੋਸ ਪਾਇਆ ਜਾ ਰਿਹਾ ਉੱਥੇ ਹੀ ਹੁਣ ਵੈਨ ਡਰਾਈਵਰਾਂ ਨੇ ਵੀ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ ਤੇ ਹੜਤਾਲ ਸ਼ੁਰੂ ਕਰ ਦਿੱਤੀ ਹੈ ਇਹਨਾਂ ਕੈਬ ਡਰਾਈਵਰਾਂ ਦਾ ਕਹਿਣਾ ਹੈ ਕਿ ਮਹਿਜ਼ 10 ਤੋਂ 15 ਹਜ਼ਾਰ ਦੀ ਉਹ ਨੌਕਰੀ ਕਰਦੇ ਨੇ ਪਰ ਇਸ ਕਾਨੂੰਨ ਦੇ ਰਾਹੀਂ ਸਰਕਾਰ ਉਹਨਾਂ ਨੂੰ ਬੇਰੋਜ਼ਗਾਰ ਕਰਨਾ ਚਾਹੁੰਦੀ ਹੈ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਕਾਨੂੰਨ ਬਦਲ ਦੇਵੇ ਇਹ ਕਾਰਨ ਜੋ ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਦੇ ਖਿਲਾਫ ਇੱਕ ਕਾਨੂੰਨ ਬਣਾਇਆ ਗਿਆ ਹੈ ਉਦੇ ਖਿਲਾਫ ਅੱਜ ਅਸੀਂ ਹੜਤਾਲ ਕੀਤੀ ਹੈ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਸਕੂਲ ਵੈਨ ਬੱਸਾਂ ਦੀ ਸਟ੍ਰਾਈਕ ਹੈ ਪੂਰੇ ਤੌਰ ਤੇ ਚੱਕਾ ਜਾਮ ਹੈਗਾ ਜੀ ਇਹ ਹਾਂਜੀ ਨਵੇਂ ਕਾਨੂੰਨਾਂ ਨੂੰ ਕਿਸ ਤਰ੍ਹਾਂ ਦੇਖਦੇ ਆ ਜਿਹੜੇ ਕੇਂਦਰ ਵੱਲੋਂ ਕਾਨੂੰਨ ਲਿਆਂਦੇ ਗਏ ਡਰਾਈਵਰ ਇਹ ਦੇਖੋ ਇਹ ਬਹੁਤ ਹੀ ਗਲਤ ਬਣਾਏ ਨੇ ਸਰਕਾਰ ਨੇ ਇੱਕ ਪੱਖ ਨੂੰ ਮੁੱਖ ਰੱਖ ਕੇ ਇਹ ਕਾਨੂੰਨ ਬਣਾਏ ਨੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਭਾਰੀ ਨੁਕਸਾਨ ਹੋਣਾ ਡਰਾਈਵਰ ਭਾਈਚਾਰੇ ਦਾ ਸਰਕਾਰ ਜੇ ਇੱਕ ਵਾਰ ਇਹਨਾਂ ਦਾ ਪੱਖ ਜਾਣਦੀ ਤਾਂ ਹੋ ਸਕਦਾ ਹੈ ਕਿ ਕੁਝ ਨਾ ਕੁਝ ਵਿਚਲਾ ਹੱਲ ਨਿਕਲਦਾ ਪਰ ਸਰਕਾਰ ਨੇ ਇਨ ਨਾਲ ਮੀਟਿੰਗ ਕਰਨਾ ਕੋਈ ਚੰਗਾ ਨਹੀਂ ਸਮਝੇਗਾ ਉਹਨਾਂ ਨੇ ਬਸ ਕਾਨੂੰਨ ਬਣਾਏ ਨਹੀਂ ਅਸਲ ਦੇ ਵਿੱਚ ਉਹਨਾਂ ਨੇ ਕਾਨੂੰਨ ਤੋਪੇ ਹੀ ਹੈ ਇਸ ਦਿਨ ਤੇ ਕਾਨੂੰਨ ਆਇਆ ਤੁਸੀਂ ਉਸ ਦਿਨ ਦਾ ਬਰੂਰ ਕਰ ਰਹੇ ਹੋ ਹੁਣ ਤੱਕ ਸਰਕਾਰ ਨਾਲ ਕੋਈ ਰਾਬਤਾ ਹੋਇਆ ਨਹੀਂ ਬਿਲਕੁਲ ਨਹੀਂ ਹੈ ਜੀ ਹਲੇ ਤੱਕ ਕੋਈ ਸਰਕਾਰ ਦਾ ਕਿਸੇ ਡਰਾਈਵਰ ਭਾਈਚਾਰੇ ਨਾਲ ਕਿਸੇ ਵੀ ਯੂਨੀਅਨ ਨਾਲ ਰਾਬਤਾ ਨਹੀਂ ਹੋਇਆਗਾ ਤੇ ਹੋ ਸਕਦਾ ਅੱਗੇ ਕੋਈ ਅਸੀਂ ਸਰਕਾਰ ਨੂੰ ਟਾਈਮ ਦਿੱਤਾ ਅੱਜ ਜੋ ਸਾਡਾ ਬੰਦ ਦਾ ਸੀਗਾ ਉਹ ਇੱਕ ਦਿਨ ਦਾ ਸੀਗਾ ਜੇ ਸਰਕਾਰ ਆਉਦੇ ਕਾਨੂੰਨ ਵਾਪਸ ਨਹੀਂ ਲੈਂਦੀ ਇਹ ਪ੍ਰਦਰਸ਼ਨਾਂ ਜੋ ਇਹਦੇ ਤੇਜ਼ ਹੋਣਗੇ ਧਰਨੇ ਵੀ ਲੱਗਣਗੇ ਰੈਲੀਆਂ ਵੀ ਹੋਣਗੀਆਂ ਸਰਕਾਰ ਫਿਰ ਵੀ ਨਹੀਂ ਮੰਦੀ ਅਸੀਂ ਦਿੱਲੀ ਵੱਡੇ ਕਾਫਲੇ ਦੇ ਵਿੱਚ ਆਦੀਆਂ ਵੈਨਾਂ ਲੈ ਕੇ ਬੱਸਾਂ ਲੈ ਕੇ ਟਰੱਕ ਲੈ ਕੇ ਦਿੱਲੀ ਵੱਲ ਕੂਚ ਕਰਾਂਗੇ ਉੱਥੇ ਜਾ ਕੇ ਅਸੀਂ ਧਰਨਾ ਦੇਵਾਂਗੇ ਬਾਰਡਰ ਦੇ ਉੱਪਰ ਜਿੰਨਾ ਚਿਰ ਸਰਕਾਰ ਹੱਲ ਨਹੀਂ ਕਰੇਗੀ ਉਸ ਤੋਂ ਵਾਪਸ ਨਹੀਂ ਆਵਾਂਗੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਜੀ ਇਹ ਕਾਨੂੰਨ ਲੋਕਾਂ ਦੇ ਫਾਇਦੇ ਦੇ ਲਈ ਹੈ ਲੋਕਾਂ ਦੇ ਚੰਗੇ ਭਵਿੱਖ ਦੇ ਲਈ ਹੈ ਨਹੀਂ ਲੋਕਾਂ ਦੇ ਫਾਇਦੇ ਲਈ ਦੇਖੋ ਇਹਦੇ 'ਚ ਲੋਕਾਂ ਨੂੰ ਅਸੀਂ ਵੀ ਲੋਕ ਹੀ ਆ ਜੋ ਡਰਾਈਵਰ ਹੈ ਇਹ ਵੀ ਲੋਕ ਹੀ ਹੈ ਇਹ ਕਿਸੇ ਨੂੰ ਕੋਈ ਫਾਇਦਾ ਨਹੀਂ ਮਿਲਦਾ ਦੇਖੋ ਜੀ ਇੱਕ ਤਾਂ ਗੱਲ ਇਹ ਹੈ ਵੀ ਜੋ ਕੋਈ ਟਰੱਕ ਡਰਾਈਵਰ ਹੈ ਬੱਸ ਡਰਾਈਵਰ ਹੈ ਟੈਕਸੀ ਡਰਾਈਵਰ ਹੈ ਬੈਨ ਡਰਾਈਵਰ ਹੈ ਉਹ ਕਦੇ ਵੀ ਨਸ਼ਾ ਕਰਕੇ ਗੱਡੀ ਨਹੀਂ ਚਲਾਉਂਦਾ ਕੋਈ 5% ਹੁੰਦੇ ਆ ਉਹ ਹਰ ਇੱਕ ਕੈਟਾਗਰੀ 'ਚ ਹੀ ਹੁੰਦੇ ਨੇ ਜਿਹੜੇ ਕੋਈ ਨਸ਼ਾ ਕਰਕੇ ਗੱਡੀ ਚ ਕਿਉਂਕਿ ਇਹ ਤਾਂ ਉਹਨਾਂ ਦਾ ਕਿੱਤਾ ਹੈਗਾ ਸਰਕਾਰ ਕਹਿੰਦੀ ਵੀ ਇਹ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਆ ਕਦੇ ਨਹੀਂ ਚਲਾਉਂਦੇਗੇ ਇਹ ਤਾਂ ਇੱਕ ਸੁਭਵੀ ਇੱਕ ਵੈਸੇ ਕੋਈ ਹਾਦਸਾ ਹੋ ਜਾਂਦਾ ਹੈਗਾ ਤੇ ਉੱਥੇ ਜਿਹੜਾ ਕਸੂਰਵਾਰ ਹੈ ਉਹ ਟਰੱਕ ਡਰਾਈਵਰ ਨੂੰ ਜਾਂ ਟੈਕਸੀ ਡਰਾਈਵਰ ਨੂੰ ਜਾਂ ਬੱਸ ਡਰਾਈਵਰ ਨੂੰ ਠਹਿਰਾਇਆ ਜਾਂਦਾ ਹੈਗਾ ਅਗਲੀ ਦੀ ਰਣਨੀਤੀ ਕੀ ਹੈ ਅਗਲੀ ਅਗਲੀ ਰਣਨੀਤੀ ਇਹ ਹੀ ਹੈ ਵੀ ਜੇ ਸਰਕਾਰ ਜੇ ਕਾਨੂੰਨ ਵਾਪਸ ਨਹੀਂ ਲੈਂਦੀ ਤੇ ਅਸੀਂ ਫਿਰ ਉਸ ਤੋਂ ਬਾਅਦ ਪ੍ਰਦਰਸ਼ਨ ਜਿਹੜੇ ਸਾਡੇ ਤੇਜ਼ ਹੋਣਗੇ ਅਸੀਂ ਆਪਣਾ ਧਰਨੇ ਵੀ ਲਾਵਾਂਗੇ ਰੈਲੀਆਂ ਕਰਾਂਗੇ ਤੇ ਸਰਕਾਰ ਨੂੰ ਚਾਬੀਆਂ ਸੌਂਪਾਂਗੇ ਕਿਉਂਕਿ ਹੁਣ ਡਰਾਈਵਰੀ ਕਰਨਾ ਕੋਈ ਮੈਨਾਂ ਵੀ ਵੱਡੀ ਗੱਲ ਨਹੀਂ ਆਪਣੀ ਕੋਈ ਆਸਾਨ ਨਹੀਂ ਰਹਿ ਗਿਆ ਡਰਾਈਵਰੀ ਕਰਨਾ ਹੁਣ ਬਹੁਤ ਮੁਸ਼ਕਲ ਹੋ ਗਿਆ ਹੈ ਕਿਉਂਕਿ ਰੋਡ ਦੇ ਉੱਪਰ ਲੋਕ ਵੈਸੇ ਮਰਨ ਨੂੰ ਤਿਆਰ ਹੋਏ ਬੈਠੇ ਹੈਗੇ ਇਹ ਲੋਕ ਸੁਸਾਇਡ ਕਰਦੇ ਉਹਨਾਂ ਵਾਸਤੇ ਬੜਾ ਹੀ ਸੌਖਾ ਹੋ ਜਾਣਾ ਉਹਨਾਂ ਟਰੱਕ ਥੱਲੇ ਬਸ ਲਿਆ ਕੇ ਸੁਸਾਇਡ ਕਰ ਲਿਆ ਕਰਨੇ ਤੇ ਪੈਸੇ ਉਹ ਡਰਾਈਵਰ ਨੂੰ ਦੇਣੇ ਪਿਆ ਕਰਨੇ ਨੇ ਲੋਕਾਂ ਦੇ ਹੱਕ ਦੇ ਵਿੱਚ ਵੀ ਹੈ ਜੀ ਲੋਕ ਲੋਕ ਕਾਦੇ ਵਿੱਚ ਦਾ ਕੰਮ ਹੋਣਾਗਾ ਲੋਕਾਂ ਦਾ ਕੀ ਹੱਕ ਹੈ ਦੇ ਵਿੱਚ ਇਹ ਤਾਂ ਡਰਾਈਵਰਾਂ ਨੂੰ ਮਾਰਨ ਵਾਸਤੇ ਇਹ ਕਾਨੂੰਨ ਬਣਾਏ ਆ ਡਰਾਈਵਰ ਆ ਖੜੇ ਡਰਾਈਵਰ ਇੱਥੇ ਖੜੇ ਨੇ ਇਹਨਾਂ ਨੂੰ ਪੁੱਛੋ ਕਿ 7-8000 ਰੁਪਏ ਤੋਂ ਵੱਧ ਕਿ ਤੁਹਾਨੂੰ ਕਿੰਨੂੰ ਮਿਲਦਾ ਪੈਸਾ ਡਰਾਈਵਰ ਦਾ ਇਹ ਕਿੱਥੋਂ ਪੈਸੇ ਭਰਨਗੇ ਇਹਨੇ ਹੈ ਜੀ 10 ਲੱਖ ਰੁਪਇਆ ਇਹ ਭਰਨਗੇ 7 8 ਸਾਲ ਦੀ ਸਜ਼ਾ ਕੱਟਣਗੇ ਇਹਨਾਂ ਦੇ ਜਵਾਕ ਫਰ ਬਗਲੀਆਂ ਬਾ ਦਿਓ ਇਹ ਮੰਗਣ ਲੱਗ ਜਣਗੇ ਜਵਾਕ ਮਗਰੋਂ ਫਿਰ ਹੋਰ ਕੀ ਕਰਨਗੇ ਹੈ ਜਵਾਕ ਭੁੱਖੇ ਮਾਰਨੇ ਆ ਸਰਕਾਰ ਨੇ ਮਾਰ ਦੇਣ ਜਵਾਕ ਇਹ ਬਜਾਰੇ ਆਪ ਦਾ ਬੇਰੁਜ਼ਗਾਰ ਪੈਦਾ ਕਰ ਰਿਆ ਮਰਾ ਮੋਟਰ ਚ ਚਲਾਉਂਦੇ ਆ ਜਾਂ ਇਹਨਾਂ ਨੂੰ ਗੱਡੀਆਂ ਨੂੰ ਪੈਸੇ ਮਿਲਦੇ ਪਹਿਲਾਂ ਕਿੰਨੇ ਕਾ ਸਟਡੀਆਂ ਕੱਟੀਆਂ ਨੇ ਗੱਡੀਆਂ ਸਕੂਲ ਵਾਲੇ ਪੈਸੇ ਦਿੰਦੇ ਕਿੰਨੇ ਕਾ ਪਟ્રોલ ਦਾ ਖਰਚਾ ਡਰਾਈਵਰਾਂ ਦਾ ਖਰਚਾ ਕਨੈਕਟਰ ਦਾ ਖਰਚਾ ਬੇਸਿਕ ਘੱਟੀ ਬਾਕੀ ਮੇਨਟੇਨੈਂਸ ਦਾ ਖਰਚਾ ਉਹ ਹੀ ਨਹੀਂ ਪੂਰਾ ਹੁੰਦਾ ਮਾਲਕ ਤੋਂ ਤੇ ਇਹਨਾਂ ਦੇ 10 ਲੱਖ ਰੁਪਇਆ ਕੌਣ ਭਰੂਗਾ ਸਰਕਾਰ ਦਾ ਕਹਿਣਾ ਹੈ ਕਿ ਹਿੱਟ ਐਂਡ ਰਨ ਦੇ ਕੇਸ ਘਟਣਗੇ ਇਹਦੇ ਨਾਲ ਨਹੀਂ ਬਿਲਕੁਲ ਨਹੀਂ ਘਟਦੇ ਜੀ ਸਮਾਂ ਲੋ ਮਰ ਵਧਣਗੇ ਵਧਣਗੇ ਘਟਦੇ ਨਹੀਂ ਹੈ ਵਧਣਗੇ ਜਿਹੜੇ ਆ ਝੀਲਾਂ ਦੇ ਵਿੱਚ ਛਾਲਾ ਮਾਰ ਜਾਂਦੇ ਨੇ ਨਹਿਰਾਂ ਵਿੱਚ ਛਾਲਾ ਮਾਰ ਜਾਂਦੇ ਆ ਉਹਨਾਂ ਨੂੰ ਤਾਂ ਮੌਜ ਚ ਲੱਗ ਜੂਗੀ ਹਾਂ ਉਹ ਤਾਂ ਆ ਕੇ ਟਰੱਕ ਤੇ ਲਿਆ ਹੁਣ ਤੁਸੀਂ ਇੱਕ ਵੀਡੀਓ ਦੇਖੀ ਹੈ ਟਰੱਕ ਲੰਘ ਗਿਆ ਮੰਗਲੇਟਰਾਂ ਥੱਲੇ ਮਾਰ ਕੇ ਛਾਲਾ ਮਰ ਗਿਆ ਉਹਨਾਂ ਨੂੰ ਤਾਂ ਫਾਇਦਾ ਹੋ ਜੂਗਾ ਇਹ ਡਰਾਈਵਰ ਨੂੰ ਬਾਤ ਹੈ ਇਹ ਫਾਹੇ ਵਾਲੀ ਗੱਲ ਹੈ ਡਰਾਈਵਰ ਨਹੀਂ ਮੱਜਦਾ ਕਿਸੇ ਤਰੀਕੇ ਦਾ ਜੇ ਰੁਕਦਾ ਤਾਂ ਲੋਕੀ ਕੁੱਟ ਕੇ ਮਾਰ ਦੇਣਗੇ ਜੇ ਨਹੀਂ ਰੁਕਦਾ ਤਾਂ ਕੇਂਦਰ ਸਰਕਾਰ ਮਾਰ ਦੂ ਜਾਂ ਬਿਲਕੁਲ ਸਰਕਾਰ ਮਾਰ ਦੋਗੇ ਹਾਂ ਰਣਨੀਤੀ ਕੀ ਹੈ ਜੀ ਰਣਨੀਤੀ ਤਾਂ ਇਹ ਹੈ ਵੀ ਫਤੋਬਾਦ ਅਸੀਂ ਇਹ ਰੈਲੀਆਂ ਜਾਂ ਧਰਨੇ ਜੋ ਸਾਡਾ ਜਥੇਕ ਸਾਥੋਂ ਹੋਇਆ ਅਸੀਂ ਕਰਾਂਗੇ ਅਸੀਂ ਉਹਨਾਂ ਚਿਰ ਤੁਹਾਨੂੰ ਅਸੀਂ ਟਿਕਦੇ ਨਹੀਂ ਹਾਂ ਜੀ